ਇੱਕ ਅ, ਦਸ ਅ, ਅਪ੍ਰੈਲ ਨੂੰ ਇੱਕ ਇਨਸੀਡੈਂਟ ਥਾਣਾ ਡੀ ਡਿਵੀਜ਼ਨ ਦੇ ਵਿੱਚ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਦੋ ਵਜੇ ਅ, ਤਿੰਨ ਜਾਣੇ ਅਰੁਣ, ਜਸਕਰਨ ਤੇ ਸੰਜੀਵ ਕਵੀ ਕਈ ਇਹ ਕ੍ਰਿਸਟਲ ਚੌਂਕ ਤੋਂ ਜਿਹੜਾ ਖਜ਼ਾਨਾ ਗੇਟ ਨੂੰ ਆ ਰਹੇ ਸੀਗੇ। ਇਹਨਾਂ ਦਾ ਪਿੱਛਾ ਜਿਹੜਾ ਦੋਸ਼ੀਆਂ ਵੱਲੋਂ ਜਿਹੜੇ ਜਿਨ੍ਹਾਂ ਦੇ ਵਿੱਚ ਬਾਹਮਣ, ਕੰਨੂ ਮੋਟਾ, ਕੰਨੂ ਵਾਸੀ ਅਨਗੜ, ਨਵਦੀਪ ਤੇ ਹੋਰ ਅਣਪਛਾਤੇ ਜਿਹੜੇ ਦੋਸ਼ੀਆਂ ਵੱਲੋਂ ਇਹਨਾਂ ਦਾ ਜਿਹੜਾ ਪਿੱਛਾ ਕੀਤਾ ਗਿਆ। ਉਸ ਤੇ ਇਹਨਾਂ ਦੇ ਪਿੱਛੇ ਦੌਰਾਨ ਇਹਨਾਂ ਦੇ ਜਿਹੜਾ ਫਾਇਰ ਕੀਤਾ ਗਿਆ। ਫਾਇਰ ਦੇ ਦੌਰਾਨ ਜਿਹੜੇ ਇਹ ਇੰਜਰਡ ਹੋਏ, ਜਿਸ ਦੇ ਦੌਰਾਨ ਜਿਹੜੀ ਪੰਦਰਾਂ ਤਰੀਕ ਨੂੰ ਸੰਜੀਵ ਘਈ ਦੀ ਜਿਹੜੀ ਆ ਉਸ ਦੀ ਤਾਬ ਨਾ ਝੱਲਦੇ ਹੋਏ ਇਸ ਸੰਜੀਵ ਘਈ ਦੀ ਜਿਹੜੀ ਡੈਥ ਹੋ ਗਈ। ਇਸ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਅ, ਬੜੀ ਬਰੀਕੀ ਦੇ ਨਾਲ ਇਸ ਦੀ ਤਫਤੀਸ਼ ਕੀਤੀ ਗਈ ਏਸੀਪੀ ਜਸਪਾਲ ਸਿੰਘ ਅਤੇ ਥਾਣਾ ਡੀ ਡਿਵੀਜ਼ਨ ਦੇ ਐਸਐਚਓ ਨੀਰਜ ਕੁਮਾਰ ਵੱਲੋਂ, ਜਿਸ ਇਸ ਦੇ ਵਿੱਚ ਇਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਉਹ ਅ, ਲਗਾਈਆਂ ਗਈਆਂ, ਜਿਸ ਦੇ ਵਿੱਚ ਜਿਹੜਾ ਇੱਕ ਮ- ਮੁੱਖ ਦੋਸ਼ੀ ਸ਼ਿਵਨ ਅ, ਸ਼ਿਵਮ ਕਨੌਜੀਆ ਉਰਫ ਕੰਨੂ ਮੋਟਾ ਜਿਹੜਾ ਵਾ, ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਨੂੰ ਗ੍ਰਿਫਤਾਰ ਕਰਕੇ ਜਿਹੜਾ ਸਾਰੇ ਮੁਕੱਦਮੇ ਦਾ ਜਿਹੜਾ ਕੁੱਲ ਦੋਸ਼ੀ ਨੇ, ਉਹ ਇਸ ਦੇ ਵਿੱਚ ਬੇਨਕਾਬ ਹੋ ਗਏ ਨੇ, ਜਿਨ੍ਹਾਂ ਨੂੰ ਇਸ ਮੁਕੱਦਮੇ ਵਿੱਚ ਨੋਮੀਨੇਟ ਕਰਕੇ ਸਾਰਿਆਂ ਦੇ ਵਿੱਚ ਅ, ਜਿਹੜਾ ਸਾਰੇ ਦੋਸ਼ੀਆਂ ਨੂੰ ਇਸ ਮੁਕੱਦਮੇ 'ਚ ਅਰੈਸਟ ਕੀਤਾ ਜਾਏਗਾ। ਇਸ ਨੂੰ ਅੱਜ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਗਿਆ ਜਾਏਗਾ ਤੇ ਇਸ ਇਨਵੈਸਟੀਗੇਸ਼ਨ ਨੂੰ ਜਿਹੜਾ ਵਾ ਹਰ ਪੱਖੋਂ ਜਿਹੜਾ ਕੰਪਲੀਟ ਕੀਤਾ ਜਾਵੇਗਾ।